ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਦਸੰਬਰ ਮਹੀਨੇ ਦੇ ਵਿੱਚ ਇਹ ਚਾਰ ਕੰਮ ਕਰ ਲਵੋ ਤਾਂ ਦੇਖਣਾ ਆਉਣ ਵਾਲਾ ਨਵਾਂ ਸਾਲ ਤੁਹਾ ਸਾਡੇ ਲਈ ਖੁਸ਼ੀਆਂ, ਬਰਕਤਾਂ, ਤੰਦਰੁਸਤੀ, ਤਰੱਕੀ ਲੈ ਕੇ ਆਵੇਗਾ। ਤਾਂ ਸੰਗਤ ਜੀ, ਇਹ ਚਾਰ ਕੰਮ ਕਿਹੜੇ ਹਨ, ਆਪਾਂ ਦਸੰਬਰ ਦੇ ਮਹੀਨੇ ਵਿੱਚ ਕਿਉਂ ਕਰਨੇ ਹਨ ਅਤੇ ਇਹਨਾਂ ਕੀਤੇ ਹੋਏ ਕੰਮਾਂ ਦਾ ਲਾਭ, ਫਾਇਦਾ ਸਾਨੂੰ ਆਉਣ ਵਾਲੇ ਨਵੇਂ ਸਾਲ ਦੇ ਵਿੱਚ ਕਿੰਜ ਮਿਲੇਗਾ, ਇਹ ਸਾਰੀ ਗੱਲਬਾਤ ਆਪਾਂ ਆਪਣੀ ਅੱਜ ਦੀ ਵੀਡੀਓ ਦੇ ਵਿੱਚ ਕਰਨੀ ਹੈ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਜੀ, ਕਿਉਂਕਿ ਜਦੋਂ ਆਪਾਂ ਅੱਧੀ ਅਧੂਰੀ ਗੱਲ ਸੁਣਦੇ ਹਾਂ ਤਾਂ ਗੱਲ ਦੀ ਪੂਰੀ ਸਮਝ ਨਹੀਂ ਆਉਂਦੀ ਕਿ ਸਮਝਾਉਣ ਦੀ ਕੀ ਕੋਸ਼ਿਸ਼ ਕੀਤੀ ਗਈ ਹੈ। ਇਸ ਕਰਕੇ ਆਪ ਜੀ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਜੇਕਰ ਵੀਡੀਓ ਸੁਣਨੀ ਸ਼ੁਰੂ ਕਰ ਦਿੱਤੀ ਹੈ ਤਾਂ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਅਤੇ ਜੇਕਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਕਮੈਂਟ ਕਰਨਾ ਤੇ ਸ਼ੇਅਰ ਵੀ ਕਰ ਦੇਣਾ ਜੀ, ਤਾਂ ਕਿ ਹੋਰ ਵੀ ਭੈਣ ਭਰਾਵਾਂ ਤੱਕ ਇਹ ਮੈਸੇਜ ਪਹੁੰਚ ਸਕੇ। ਤੇ ਸੰਗਤ ਜੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣਾ ਜੀ ਅਤੇ ਆਪਣੀ ਰਸਨਾ ਦੇ ਨਾਲ ਵੀ ਵਾਹਿਗੁਰੂ ਬੋਲ ਕੇ ਰਸਨਾ ਨੂੰ ਵੀ ਪਵਿੱਤਰ ਕਰਨਾ ਜੀ। ਆਓ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਸਾਡੀ ਜ਼ਿੰਦਗੀ ਵਿੱਚ ਜਦੋਂ ਵੀ ਕੋਈ ਦਿਨ ਤਿਉਹਾਰ ਆਉਂਦਾ ਹੈ, ਕੋਈ ਵੀ ਖਾਸ ਮੌਕਾ ਆਉਂਦਾ ਹੈ, ਤਾਂ ਕਈ ਵਾਰ ਸਾਨੂੰ ਬੜੀਆਂ ਆਸਾਂ ਉਮੀਦਾਂ ਹੁੰਦੀਆਂ ਨੇ, ਜਿਵੇਂ ਸਾਡੀ ਜ਼ਿੰਦਗੀ ਦੇ ਵਿੱਚ ਕੁਝ ਨਵਾਂ ਹੋਣ ਵਾਲਾ ਹੈ। ਅਤੇ ਖਾਸ ਕਰਕੇ ਜਦੋਂ ਨਵਾਂ ਸਾਲ ਚੜ੍ਹਨਾ ਹੋਵੇ ਚੜ੍ਹਨਾ ਹੋਵੇ ਤਾਂ ਬਸ ਇੰਝ ਲੱਗਦਾ ਹੈ ਕਿ ਜਿਵੇਂ ਨਵਾਂ ਸਾਲ ਆਉਂਦਿਆਂ ਸਾਰ ਸਾਡੀ ਜ਼ਿੰਦਗੀ ਖੁਸ਼ੀਆਂ ਦੇ ਨਾਲ, ਬਰਕਤਾਂ ਦੇ ਨਾਲ ਭਰ ਜਾਵੇਗੀ। ਸਾਡੀ ਜ਼ਿੰਦਗੀ ਦੇ ਵਿੱਚੋਂ ਦੁੱਖ, ਤਕਲੀਫਾਂ, ਜੋ ਵੀ ਚਿੰਤਾਵਾਂ ਨੇ, ਇਹ ਪੁਰਾਣੇ ਸਾਲ ਦੇ ਵਿੱਚ ਰਹਿ ਜਾਣਗੀਆਂ ਤੇ ਅਸੀਂ ਆਉਣ ਵਾਲੇ ਨਵੇਂ ਸਾਲ ਤੋਂ ਨਵੇਂ ਦਿਨ ਬੜੀਆਂ ਹੀ ਆਸਾਂ ਉਮੀਦਾਂ ਲਾਈਆਂ ਹੁੰਦੀਆਂ ਨੇ। ਕਈ ਲੋਕ ਆਪਣੇ ਹੱਥ ਦਿਖਾਉਂਦੇ ਹਨ, ਕਈ ਲੋਕ ਆਪਣੀਆਂ ਰਾਸ਼ੀਆਂ ਦਾ ਪਤਾ ਲਗਾਉਣਾ ਚਾਹੁੰਦੇ ਹਨ ਕਿ ਆਉਣ ਵਾਲਾ ਨਵਾਂ ਸਾਲ ਸਾਡੇ ਲਈ ਕਿਵੇਂ ਦਾ ਹੋਵੇਗਾ, ਆਉਣ ਵਾਲੇ ਨਵੇਂ ਸਾਲ ਦੇ ਵਿੱਚ ਮੇਰਾ ਕਾਰੋਬਾਰ, ਕੰਮ ਧੰਦਾ ਕਿਵੇਂ ਦਾ ਚੱਲੇਗਾ, ਮੇਰੀ ਸਿਹਤ ਕਿਵੇਂ ਦੀ ਰਹੇਗੀ। ਤੇ ਕਿਸੇ ਦਾ ਵਿਆਹ ਸ਼ਾਦੀ ਹੋਣ ਵਾਲਾ ਹੋਵੇ ਤਾਂ ਉਹਨੂੰ ਇਹ ਚਿੰਤਾ ਹੁੰਦੀ ਹੈ ਕਿ ਆਉਣ ਵਾਲੇ ਨਵੇਂ ਸਾਲ ਦੇ ਵਿੱਚ ਮੇਰੇ ਸੰਜੋਗ ਖੁੱਲ੍ਹ ਜਾਣਗੇ, ਭਾਵ ਕਿ ਜਿਹੜੇ ਕੰਮ ਅਸੀਂ ਪਿਛਲੇ ਸਾਲ ਦੇ ਵਿੱਚ ਨਹੀਂ ਕਰ ਪਾਏ, ਉਹਨਾਂ ਨੂੰ ਕਰ ਪਾਉਣ ਦੀ ਇੱਕ ਆਸ ਉਮੀਦ ਸਾਨੂੰ ਹੁੰਦੀ ਹੈ।
ਇੰਜ ਲੱਗਦਾ ਹੈ ਕਿ ਬਸ ਆਉਣ ਵਾਲੇ ਨਵੇਂ ਸਾਲ ਦੇ ਵਿੱਚ ਸਾਡੇ ਨਾਲ ਸਭ ਕੁਝ ਚੰਗਾ ਹੀ ਚੰਗਾ ਹੋਣ ਹੋਵੇਗਾ, ਸਾਡਾ ਵਿਹੜਾ ਖੁਸ਼ੀਆਂ ਨਾਲ ਭਰ ਜਾਵੇਗਾ, ਬਰਕਤਾਂ ਨਾਲ ਭਰ ਜਾਵੇਗਾ। ਤੇ ਇਹ ਬੜੀ ਚੰਗੀ ਗੱਲ ਹੈ ਕਿ ਆਪਾਂ ਚੰਗਾ ਸੋਚਦੇ ਹਾਂ, ਕਿਉਂਕਿ ਇਹੀ ਤਾਂ ਸਾਨੂੰ ਸਿਖਾਇਆ ਗਿਆ ਹੈ ਕਿ ਚੰਗਾ ਸੋਚੋ ਤਾਂ ਹੀ ਚੰਗਾ ਹੋਵੇਗਾ। ਪਰ ਨਾਲ ਨਾਲ ਇੱਕ ਗੱਲ ਹੋਰ ਯਾਦ ਰੱਖਣੀ ਹੈ, ਸਿਰਫ ਚੰਗਾ ਸੋਚਣ ਦੇ ਨਾਲ ਚੰਗਾ ਨਹੀਂ ਹੋਣਾ, ਉਹ ਚੰਗਾ ਕਰਨ ਦੇ ਲਈ ਕੁਝ ਕਰਨਾ ਵੀ ਪੈਣਾ ਹੈ। ਆਪਣੇ ਮਨ ਨੂੰ ਪੋਜ਼ੀਟਿਵ ਰੱਖਣਾ ਹੈ, ਮਨ ਨੂੰ ਪੋਜ਼ੀਟਿਵ ਵਿਚਾਰਾਂ ਦੇ ਨਾਲ ਭਰ ਕੇ ਰੱਖਣਾ, ਚੜ੍ਹਦੀ ਕਲਾ ਦੇ ਵਿੱਚ ਰੱਖਣਾ ਹੈ, ਆਪਣੇ ਲਈ ਚੰਗਾ ਸੋਚਣਾ ਹੈ, ਪਰ ਚੰਗਾ ਸੋਚ ਕੇ ਉਹ ਚੰਗੇ ਨੂੰ ਕਰਨ ਦੀ ਕੋਸ਼ਿਸ਼ ਵੀ ਕਰਨੀ ਹੈ, ਤਾਂ ਜੋ ਸਾਡੀ ਆਉਣ ਵਾਲੀ ਜ਼ਿੰਦਗੀ ਖੁਸ਼ੀਆਂ ਦੇ ਨਾਲ, ਬਰਕਤਾਂ ਦੇ ਨਾਲ, ਤੰਦਰੁਸਤੀ, ਤਰੱਕੀ ਦੇ ਨਾਲ ਭਰ ਸਕੇ। ਤੇ ਜੇਕਰ ਆਉਣ ਵਾਲੇ ਨਵੇਂ ਸਾਲ ਤੇ ਬਹੁਤ ਆਸਾਂ ਉਮੀਦਾਂ ਰੱਖੀਆਂ ਨੇ, ਜੇ ਲੱਗਦਾ ਹੈ ਕਿ ਦੋ ਹਜ਼ਾਰ ਪੱਚੀ ਸਾਡੀ ਕਿਸਮਤ ਨੂੰ ਚਮਕਾ ਦੇਵੇਗਾ, ਇਹ ਤਾਂ ਹੀ ਚਮਕੇਗੀ ਜੇਕਰ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਬਦਲਾਵ ਕਰਾਂਗੇ, ਆਪਣੇ ਨਿਯਮਾਂ ਦੇ ਵਿੱਚ ਕੁਝ ਬਦਲਾਵ ਕਰਾਂਗੇ, ਆਪਣੀਆਂ ਆਦਤਾਂ ਨੂੰ ਬਦਲਾਂਗੇ। ਕਿਉਂਕਿ ਜੇਕਰ ਜ਼ਿੰਦਗੀ ਉਸੇ ਤਰ੍ਹਾਂ ਚੱਲਦੀ ਰਹੀ ਰਹੀ ਜਿਵੇਂ ਦੋ ਹਜ਼ਾਰ ਚੌਵੀ ਦੇ ਵਿੱਚ ਚੱਲ ਰਹੀ ਹੈ, ਤਾਂ ਫਿਰ ਬਦਲਾਵ ਕਾਹਦਾ? ਫਿਰ ਤਾਂ ਜਿੰਨੇ ਮਰਜ਼ੀ ਸਾਲ ਬਦਲਦੇ ਰਹਿਣ, ਫਿਰ ਕੁਝ ਵੀ ਨਹੀਂ ਬਦਲਣਾ। ਸਿਰਫ ਤਰੀਕਾਂ ਬਦਲਣੀਆਂ ਨੇ, ਸਿਰਫ ਦਿਨ ਬਦਲਣੇ ਨੇ, ਮਹੀਨੇ ਬਦਲਣੇ ਨੇ, ਸਾਲ ਬਦਲਣੇ ਨੇ, ਫਿਰ ਸਾਡੀ ਜ਼ਿੰਦਗੀ ਵਿੱਚ ਕੁਝ ਵੀ ਬਦਲ ਨਹੀਂ ਸਕਦਾ। ਸਾਡੀ ਜ਼ਿੰਦਗੀ ਦੇ ਵਿੱਚ ਉਦੋਂ ਕੁਝ ਬਦਲੇਗਾ ਜਦੋਂ ਆਪਾਂ ਆਪਣੇ ਆਪ ਦੇ ਲਈ ਕੁਝ ਕਰਾਂਗੇ ਤੇ ਆਪਣੇ ਆਪ ਦੇ ਲਈ ਇੱਕ ਵਧੀਆ ਸੋਚ ਰੱਖਾਂਗੇ, ਤਾਂ ਜੋ ਫਿਰ ਆਉਣ ਵਾਲੇ ਸਾਲ ਵਿੱਚ ਆਪਾਂ ਆਪਣੇ ਨੂੰ ਖੁਸ਼ ਦੇਖਣਾ ਚਾਹੁੰਦੇ ਹਾਂ, ਕਾਮਯਾਬ ਦੇਖਣਾ ਚਾਹੁੰਦੇ ਹਾਂ, ਆਪਣੀਆਂ ਕੁਝ ਆਦਤਾਂ ਦੇ ਵਿੱਚ ਬਦਲਾਅ ਜ਼ਰੂਰ ਕਰਨਾ ਹੈ। ਦੋ ਹਜ਼ਾਰ ਚੌਵੀ ਜੋ ਮਾੜੀਆਂ ਆਦਤਾਂ ਨੇ ਉਹਨਾਂ ਨੂੰ ਛੱਡਣਾ ਹੈ, ਉਹਦੀ ਜਗ੍ਹਾ ਤੇ ਚੰਗੀਆਂ ਆਦਤਾਂ ਨੂੰ ਅਪਣਾਉਣਾ ਹੈ। ਤਾਂ ਦੇਖਣਾ ਦੋ ਹਜ਼ਾਰ ਪੱਚੀ ਆਉਣ ਵਾਲਾ ਨਵਾਂ ਸਾਲ ਸਾਡੇ ਲਈ ਸੱਚਮੁੱਚ ਹੀ ਖੁਸ਼ੀਆਂ ਖੇੜਿਆਂ ਭਰਿਆ ਹੋਵੇਗਾ, ਖੁਸ਼ੀਆਂ ਖੇੜੇ ਲੈ ਕੇ ਆਵੇਗਾ, ਬਰਕਤਾਂ ਲੈ ਕੇ ਆਵੇਗਾ। ਬਸ ਸਾਨੂੰ ਆਪਣੇ ਆਪ ਦੇ ਵਿੱਚ ਬਦਲਾਅ ਕਰਨ ਦੀ ਲੋੜ ਹੈ। ਫਿਰ ਆਪਣੀ ਜ਼ਿੰਦਗੀ ਨੂੰ ਬਦਲਣ ਦੇ ਲਈ ਸ਼ੁਰੂਆਤ ਇਹਨਾਂ ਚਾਰ ਕੰਮਾਂ ਤੋਂ ਕਰੀਏ। ਸਭ ਤੋਂ ਪਹਿਲਾਂ ਸਵੇਰੇ ਜਲਦੀ ਉੱਠਣ ਦੀ ਆਦਤ ਪਾਉਣੀ ਹੈ, ਕਿਉਂਕਿ ਜੋ ਮਨੁੱਖ ਸਵੇਰੇ ਜਲਦੀ ਉੱਠਦੇ ਨੇ ਉਹ ਹਰ ਕੰਮ ਦੇ ਵਿੱਚ ਅੱਗੇ ਰਹਿੰਦੇ ਨੇ। ਜਲਦੀ ਉੱਠਣ ਵਾਲਿਆਂ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਵੀ ਕਿਰਪਾ ਕਰਦੇ ਨੇ।
ਜਲਦੀ ਉੱਠਣ ਵਾਲਾ ਮਨੁੱਖ ਤਨ ਮਨ ਧਨ ਪੱਖੋਂ ਸਭ ਤੋਂ ਅੱਗੇ ਰਹਿੰਦਾ ਹੈ, ਕਿਉਂਕਿ ਹੁਣ ਸਵੇਰੇ ਜਲਦੀ ਉੱਠਣ ਕਰਕੇ ਸਰੀਰ ਵੀ ਤੰਦਰੁਸਤ ਰਹੇਗਾ। ਜਲਦੀ ਉੱਠਣ ਕਰਕੇ ਆਪਣੇ ਕੰਮ ਧੰਦਿਆਂ ਨੂੰ ਸਹੀ ਸਮੇਂ ਤੇ ਸਹੀ ਤਰੀਕੇ ਦੇ ਨਾਲ ਕਰ ਪਾਵਾਂਗੇ। ਫਿਰ ਮਨ ਵੀ ਖੁਸ਼ ਰਹੇਗਾ ਕਿ ਮੈਂ ਆਪਣੀਆਂ ਜ਼ਿੰਮੇਵਾਰੀਆਂ ਸਹੀ ਸਮੇਂ ਤੇ ਨਿਭਾ ਲਈਆਂ ਹਨ। ਇੱਕ ਜਲਦੀ ਉੱਠਣ ਕਰਕੇ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਬਦਲ ਜਾਵੇਗਾ। ਅਤੇ ਫਿਰ ਸਵੇਰੇ ਜਲਦੀ ਉੱਠਣਾ ਹੈ। ਉੱਠਦਿਆਂ ਸਾਰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ। ਸ਼ੁਕਰਾਨਾ ਕਰਨ ਤੋਂ ਬਾਅਦ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰਨਾ ਹੈ। ਪਾਠ ਕੀਤੇ ਤੋਂ ਬਿਨਾਂ ਕਿਸੇ ਵੀ ਕੰਮ ਨੂੰ ਹੱਥ ਨਹੀਂ ਪਾਉਣਾ। ਇਹ ਨਿਯਮ ਜਿਸ ਦਿਨ ਤੋਂ ਪੱਕਾ ਕਰ ਲਿਆ, ਉਸੇ ਦਿਨ ਤੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਵੇਗੀ। ਗੁਰਬਾਣੀ ਦਾ ਪਾਠ ਕਰਕੇ ਫਿਰ ਆਪਣੇ ਕੰਮ ਧੰਦਿਆਂ ਨੂੰ ਹੱਥ ਪਾਉਣਾ ਹੈ। ਭੈਣਾਂ ਅੱਗੇ ਵੀ ਬੇਨਤੀ ਹੈ ਕਿ ਪਾਠ ਕਰਕੇ ਹੀ ਰਸੋਈ ਦੇ ਵਿੱਚ ਜਾਣਾ ਚਾਹੀਦਾ ਹੈ। ਰਸੋਈ ਦੇ ਵਿੱਚ ਜਾ ਕੇ ਵੀ ਪਾਠ ਕਰਦਿਆਂ ਹੋਇਆਂ ਭੋਜਨ ਪ੍ਰਸ਼ਾਦਾ ਬਣਾਓ, ਚਾਹ ਪਾਣੀ ਨਾਸ਼ਤਾ ਤਿਆਰ ਕਰੋ। ਅਤੇ ਸਵੇਰੇ ਸਵੇਰੇ ਸਾਡੇ ਵਿੱਚੋਂ ਬਹੁਤੇ ਲੋਕ ਨੇ ਜੋ ਆਪਣੇ ਸਾਰੇ ਕੰਮਾਂ ਕਾਰਾਂ ਨੂੰ ਕਰ ਲੈਂਦੇ ਹਨ, ਪਰ ਆਪਣੇ ਆਪ ਵੱਲ, ਆਪਣੇ ਸਰੀਰ ਵੱਲ ਧਿਆਨ ਨਹੀਂ ਦਿੰਦੇ। ਇਸ ਕਰਕੇ ਸਰੀਰ ਨੂੰ ਦਿਨੋਂ ਦਿਨ ਬਿਮਾਰ ਕਰਦੇ ਰਹਿੰਦੇ ਨੇ। ਸਰੀਰ ਬਿਮਾਰ ਹੋਵੇ, ਢਿੱਲਾ ਮੱਠਾ ਹੋਵੇ, ਤਾਂ ਵੀ ਉਹਦੇ ਨਾਲ ਧੱਕਾ ਹੀ ਕਰੀ ਜਾਂਦੇ ਹਨ। ਚਲੋ ਕੋਈ ਨਹੀਂ, ਇਹ ਸੋਹਣੇ ਸਰੀਰ ਦੀ ਸਾਂਭ ਸੰਭਾਲ ਵੀ ਚਲੋ ਕੋਈ ਨਹੀਂ, ਜਿੰਨੀ ਦੇਰ ਤੱਕ ਚੱਲਦਾ ਹੈ ਇਹ ਕੰਮ ਚਲਾ ਲਓ, ਪਰ ਨਹੀਂ, ਇਹ ਸੋਹਣੇ ਸਰੀਰ ਦੀ ਸਾਂਭ ਸੰਭਾਲ ਕਰਨੀ ਹੈ। ਆਸਾਨ ਜਿਹੀ ਭਾਸ਼ਾ ਵਿੱਚ ਕਹੀਏ ਤਾਂ ਸਿਰਫ ਆਪਾਂ ਉਪਕਾਰੀ ਨਹੀਂ ਬਣਨਾ, ਇਸ ਨੂੰ ਨਹਾ ਧੋ ਕੇ ਲਿਸ਼ਕਾਣਾ ਹੀ ਨਹੀਂ ਹੈ, ਸੋਹਣੇ ਕੱਪੜੇ ਪਾ ਲੈਣੇ, ਅੰਦਰੋਂ ਵੀ ਇਹ ਸਰੀਰ ਠੀਕ ਹੋਣਾ ਚਾਹੀਦਾ ਹੈ। ਸਵੇਰੇ ਦੀ ਸੈਰ ਜਦੋਂ ਕਰਾਂਗੇ ਤਾਂ ਤਨ ਮਨ ਦੋਵੇਂ ਹੀ ਤੰਦਰੁਸਤ ਨਰੋਏ ਰਹਿੰਦੇ ਹਨ। ਸਾਡਾ ਸਰੀਰ ਕਈ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਬਚ ਜਾਂਦਾ ਹੈ ਅਤੇ ਜੇਕਰ ਸਰੀਰ ਨੂੰ ਕੋਈ ਦੁੱਖ ਰੋਗ ਲੱਗਿਆ ਹੋਵੇ, ਉਹ ਵੀ ਛੇਤੀ ਠੀਕ ਹੁੰਦਾ ਹੈ। ਸਵੇਰੇ ਸਵੇਰੇ ਸੈਰ ਜ਼ਰੂਰ ਕਰਨੀ। ਸੈਰ ਕਰਦੇ ਕਰਦੇ ਵੀ ਅਸੀਂ ਸਿਮਰਨ ਕਰ ਸਕਦੇ ਹਾਂ, ਵਾਹਿਗੁਰੂ ਵਾਹਿਗੁਰੂ ਕਰਦੇ ਹੋਏ ਸੈਰ ਕਰਨੀ ਹੈ। ਜਿਵੇਂ ਸਵੇਰੇ ਜਲਦੀ ਉੱਠਣ ਦੀ ਆਦਤ ਪਾਈ, ਜਲਦੀ ਸੌਣ ਦੀ ਆਦਤ ਪਾਣੀ ਹੈ। ਆਪਣੇ ਹਰ ਇੱਕ ਕੰਮ ਨੂੰ ਸਮੇਂ ਸਿਰ ਕਰਨ ਦੀ ਆਦਤ ਪਾਣੀ ਹੈ, ਕਿ ਇਹ ਨਹੀਂ ਕਿ ਅੱਜ ਦਾ ਕੰਮ ਕੱਲ੍ਹ ਤੇ ਤੇ ਕੱਲ੍ਹ ਦਾ ਕੰਮ ਪਰਸੋਂ ਤੇ, ਇੱਦਾਂ ਹੀ ਕੰਮ ਸਿਰੇ ਨਹੀਂ ਚੜ੍ਹਦੇ। ਜੋ ਅੱਜ ਕਰਨਾ ਹੈ ਸੋ ਅੱਜ ਹੀ ਕਰਨਾ ਹੈ।
ਉਹਨੂੰ ਕਰਕੇ ਹੀ ਲੈਣਾ ਹੈ। ਕਦੇ ਵੀ ਕਿਸੇ ਕੰਮ ਨੂੰ ਅਧੂਰਾ ਵਿਚਾਲੇ ਨਹੀਂ ਛੱਡਣਾ ਚਾਹੀਦਾ। ਦੂਜਿਆਂ ਦੇ ਵੱਲ ਦੇਖ ਕੇ ਕਦੇ ਵੀ ਸੜਨਾ ਨਹੀਂ ਚਾਹੀਦਾ। ਕਿਸੇ ਪ੍ਰਤੀ ਮਨ ਵਿੱਚ ਈਰਖਾ ਨਹੀਂ ਰੱਖਣੀ ਚਾਹੀਦੀ, ਕਿਉਂਕਿ ਈਰਖਾ ਵਸ ਪਿਆ ਇਨਸਾਨ ਆਪਣੇ ਬਾਰੇ ਘੱਟ ਤੇ ਦੂਜਿਆਂ ਬਾਰੇ ਜ਼ਿਆਦਾ ਸੋਚਦਾ ਹੈ। ਇਸ ਕਰਕੇ ਕਦੇ ਵੀ ਮਨ ਦੇ ਵਿੱਚ ਕਿਸੇ ਦੇ ਪ੍ਰਤੀ ਈਰਖਾ ਨਹੀਂ ਆਉਣ ਦੇਣੀ। ਇਹ ਕੁਝ ਕੁ ਮਾੜੀਆਂ ਆਦਤਾਂ ਨੂੰ ਬਦਲ ਕੇ ਜੇ ਆਪਾਂ ਚੰਗੀਆਂ ਆਦਤਾਂ ਅਪਣਾ ਲਈਏ ਤਾਂ ਸਾਡੇ ਨਾਲ ਬਹੁਤ ਕੁਝ ਬਦਲ ਸਕਦਾ ਹੈ। ਤੇ ਦਸੰਬਰ ਮਹੀਨੇ ਦੇ ਵਿੱਚ ਇਸ ਕਰਕੇ ਕਿਹਾ ਕਿਉਂਕਿ ਹੁਣ ਦਸੰਬਰ ਮਹੀਨੇ ਦੇ ਪੰਦਰਾਂ ਦਿਨ ਬੀਤ ਗਏ ਹਨ, ਮਗਰ ਕਿੰਨੇ ਕੁ ਰਹਿ ਗਏ ਹਨ? ਪੰਦਰਾਂ ਦਿਨ ਰਹਿ ਗਏ ਨੇ। ਇਹਨਾਂ ਦਿਨਾਂ ਦੇ ਵਿੱਚ ਜੇਕਰ ਆਪਾਂ ਲਗਾਤਾਰ ਅੰਮ੍ਰਿਤ ਵੇਲੇ ਉੱਠਾਂਗੇ, ਉੱਠ ਕੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਕੇ, ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰਾਂਗੇ, ਪਾਠ ਕਰਨ ਤੋਂ ਬਾਅਦ ਸੈਰ ਕਰਾਂਗੇ, ਜੇ ਇਹ ਲਗਾਤਾਰ ਆਪਾਂ ਪੰਦਰਾਂ ਦਿਨ ਤੱਕ ਕਰ ਲਿਆ ਤਾਂ ਸਾਡੀ ਆਦਤ, ਸਾਡਾ ਸੁਭਾਅ ਬਦਲ ਜਾਵੇਗਾ ਤੇ ਸਾਡੀ ਜ਼ਿੰਦਗੀ ਬਦਲ ਜਾਵੇਗੀ। ਸੰਗਤ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਜੀ। ਅਤੇ ਜੇ ਵੀਡੀਓ ਵਿੱਚ ਗੱਲ ਕਰਦੇ ਸਮੇਂ ਤੁਹਾਨੂੰ ਕੋਈ ਗੱਲ ਚੰਗੀ ਨਾ ਲੱਗੀ ਹੋਵੇ ਤਾਂ ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮਾਫ ਕਰ ਦੇਣਾ ਜੀ। ਧੰਨਵਾਦ ਜੀ।